ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 8 ਤੇ ਇੱਧਰ ਆਪਾਂ ਨੇ ਡੀਪ ਕਲੀਨਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਚਲੋ ਜੀ, ਮੇਰੇ ਨਾ ਇੱਕ ਦਿਮਾਗ ਦੇ ਵਿੱਚ ਗੱਲ ਆਈ, ਮੈਂ ਕਿਹਾ ਚਲੋ ਆਪਣੀ ਭੈਣਾਂ ਨਾਲ ਵੀ ਆਪਾਂ ਗੱਲ ਸ਼ੇਅਰ ਕਰਦੇ ਆਂ। ਦੇਖੋ ਜੀ, ਜਦੋਂ ਵੀ ਆਪਾਂ ਕੋਈ ਚੀਜ਼ ਖਰੀਦਣ ਜਾਂਦੇ ਆ ਨਾ, ਆਪਾਂ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਜਾ ਕੇ ਨਾ ਕਹਿੰਦੇ ਆ ਵੀ ਇੱਥੋਂ ਆਪਾਂ ਨੂੰ ਵਧੀਆ ਚੀਜ਼ ਮਿਲੂਗੀ। ਹੁਣ ਆਪਾਂ ਨੂੰ ਤਾਂ ਪਤਾ ਨਹੀਂ ਹੁੰਦਾ ਵੀ ਉਹ ਆਪਣੇ ਨਾਲ ਕਿੰਨਾ ਵੱਡਾ ਧੋਖਾ ਕਰ ਜਾਂਦੇ ਆ। ਦੇਖੋ ਜੀ, ਇੰਨਾ ਵੱਡਾ ਧੋਖਾ ਸਾਡੇ ਨਾਲ ਵੀ ਹੋਇਆ ਏ ਤੇ ਸਾਨੂੰ ਤਾਂ ਨਾ ਬਿਲਕੁਲ ਵੀ ਪਤਾ ਨਹੀਂ ਤਾਂ ਹੈਗਾ ਵੀ ਬੰਦੇ ਇੰਨੀ ਬੇਈਮਾਨੀ ਕਰ ਜਾਣਗੇ। ਚਲੋ ਆਪਾਂ ਤਾਂ ਕਹਿ ਦਿੰਦੇ ਵੀ ਸਾਨੂੰ ਚੀਜ਼ ਵਧੀਆ ਚਾਹੀਦੀ ਆ। ਚਲੋ ਅਸੀਂ ਤਾਂ ਜਿੰਨਾ ਉਹਨਾਂ ਨੇ ਪੈਸਾ ਮੰਗਿਆ ਤੇ ਇੰਨਾ ਅਸੀਂ ਪੈਸਾ ਲਾ ਦਿੱਤਾ ਏ। ਜਦੋਂ ਅਸੀਂ ਇੱਕ ਮਹੀਨੇ ਮਗਰੋਂ, ਡੇਢ ਮਹੀਨਾ ਹੋ ਗਿਆ ਤਾਂ ਆ ਕੇ ਦੇਖਿਆ ਨਾ ਵੀ ਸਾਡੇ ਨਾਲ ਇੰਨਾ ਵੱਡਾ ਧੋਖਾ ਹੋ ਗਿਆ। ਸਾਡੇ ਤਾਂ ਦੇਖੋ ਜੀ ਪੈਰਾਂ ਹੇਠਾਂ ਦੇ ਨਾ ਜ਼ਮੀਨ ਖਿਸਕ ਗਈ ਆ। ਤੇ ਆਪਾਂ ਉਹ ਤੁਹਾਨੂੰ ਵੀ ਦੱਸਦੇ ਆ ਵੀ ਸਾਡੇ ਨਾਲ ਕਿਹੜੀ ਗੱਲ ਪਿੱਛੇ ਧੋਖਾ ਹੋਇਆ। ਦੇਖੋ ਜੀ, ਅਸੀਂ ਚੱਲ ਆਪਾਂ ਦੁਕਾਨਦਾਰ ਦਾ ਨਾਂ ਤਾਂ ਹੁਣ ਆਪਾਂ ਲੈਣਾ ਨਹੀਂ ਹੈਗਾ। ਅਗਲਾ ਵੀ ਕਈ ਵਾਰ ਵੱਡੀ ਦੁਕਾਨ ਦੇ ਵਿੱਚ ਗਏ, ਉਹ ਕਹਿੰਦੇ ਵੀ ਤੁਹਾਨੂੰ ਗੱਦੇ ਦਿਖਾਉਣੇ ਇੱਕ ਨੰਬਰ, ਕਹਿੰਦੇ ਉਹ ਵੀ ਦਿਖਾਉਣੇ। ਉਹ ਲੈ ਗਏ ਸਾਨੂੰ ਚੌਥੀ ਮੰਜ਼ਿਲ ਤੇ। ਮੰਜ਼ਿਲ ਤੇ ਜਾ ਕੇ ਨਾ ਬਹੁਤ ਸਾਰੇ ਗੱਦੇ ਪਏ ਤੇ ਉੱਥੇ। ਉਹ ਕਹਿੰਦੇ ਵੀ ਤੁਹਾਨੂੰ ਗੱਦੇ ਦਿੰਨੇ ਆ ਸਪੈਸ਼ਲ ਵੀ ਜਿਹੜੇ ਸਪਰਿੰਗ ਵਾਲੇ ਹੁੰਦੇ ਆ। ਚਲੋ ਅਸੀਂ ਕਿਹਾ ਵੀ ਠੀਕ ਆ, ਵੀ ਕਈ ਵਾਰ ਨਾ ਬੈਕ ਦੀ ਪ੍ਰੋਬਲਮ ਆ ਜਾਂਦੀ ਆ, ਵੀ ਸਾਨੂੰ ਸਪਰਿੰਗ ਵਾਲੇ ਗੱਦੇ ਦਿਖਾਓ। ਦੇਖੋ ਜੀ, ਉਹ ਨਾ ਐਨ ਪੂਰਾ ਚੰਗੀ ਤਰ੍ਹਾਂ ਕਵਰ ਕੁਵਰ ਚੜਿਆ ਹੋਇਆ ਤਾਂ ਉੱਪਰ ਲਿਫਾਫੇ ਦੀ ਵੀ ਐਨ ਬਹੁਤ ਵਧੀਆ ਪੈਕਿੰਗ ਕੀਤੀ ਹੋਈ ਸੀ। ਅਸੀਂ ਨਾ ਵਿੱਚੋਂ ਖੋਲ ਕੇ ਬਿਲਕੁਲ ਨਹੀਂ ਦੇਖਿਆ ਕਿ ਚਲੋ ਆਪਾਂ ਨੇ ਦੁਕਾਨਦਾਰ ਦੇ ਉੱਪਰ ਭਰੋਸਾ ਕਰ ਲਿਆ ਵੀ ਇਹਨਾਂ ਦਾ ਰੋਜ਼ ਦਾ ਕੰਮ ਹੈ, ਵੀ ਦੂਰੋਂ ਦੂਰੋਂ ਕਸਟਮਰ ਆਉਣੇ ਆ। ਚਲੋ ਜੀ, ਸਾਡਾ ਨਾ ਸੌਦਾ ਹੋ ਗਿਆ, 60,000 ਦੇ ਵਿੱਚ ਸੌਦਾ ਹੋ ਗਿਆ। 60,000 ਦੇ ਵਿੱਚ ਸੌਦਾ ਹੋਇਆ, ਅਸੀਂ ਪੇਮੈਂਟ ਦੇਤੀ ਹੈ ਤੇ ਆਪਦਾ ਗੱਦਾ ਖਰੀਦ ਲਿਆ ਏ ਤੇ ਗੱਦਾ ਆਪਣੇ ਘਰਾਂ ਪਹੁੰਚ ਗਿਆ ਏ। ਤੇ ਅਸੀਂ ਬਿਲਕੁਲ ਵੀ ਨਹੀਂ ਫਿਰ ਚੈੱਕ ਕਰਿਆ ਹੈਗਾ। ਤੇ ਜਿਵੇਂ ਆਪਾਂ ਨੇ ਲਿਆਂਦਾ, ਬਸ ਇਸ ਤਰ੍ਹਾਂ ਲਿਆ ਕੇ ਨਾ ਆਪਾਂ ਨੇ ਬੈੱਡ ਦੇ ਉੱਪਰ ਰੱਖ ਦਿੱਤਾ ਹੈ। ਉਸ ਤੇ ਮਗਰੋਂ ਨਾ ਜਦ ਡੇਢ ਕੁ ਮਹੀਨੇ ਮਗਰੋਂ ਆਪਾਂ ਨੇ ਨਾ ਫਿਰ ਜਦੋਂ ਗੱਦੇ ਦੀ ਨਾ ਆਪਾਂ ਡੀਪ ਕਲੀਨਿੰਗ ਕਰਨ ਲੱਗੇ ਵੀ ਚਲੋ ਇਹਦਾ ਕਵਰ ਕੁਵਰ ਧੋ ਦਿੰਨੇ ਆ। ਦੇਖੋ ਜੀ, ਜਦੋਂ ਅਸੀਂ ਇਹਦਾ ਕਵਰ ਤਾਰਿਆ ਨਾ, ਸਾਡੇ ਨਾਲ ਇੰਨਾ ਵੱਡਾ ਧੋਖਾ ਹੋਇਆ ਨਾ, ਸਾਡੇ ਨਾ ਪੈਰਾਂ ਹੇਠਾਂ ਤੇ ਜ਼ਮੀਨ ਖਿਸਕ ਗਈ ਵੀ ਇੰਨਾ ਵੱਡਾ ਧੋਖਾ ਕਰ ਗਿਆ ਸਾਡੇ ਨਾਲ ਦੁਕਾਨਦਾਰ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਆਂ। ਦੇਖੋ, ਆਪਾਂ ਨੇ ਨਾ, ਦੇਖੋ, ਆਪਾਂ ਨੇ ਇਸ ਤਰ੍ਹਾਂ ਚਾਦਰ ਤਾਰ ਦਿੱਤੀ ਹੈ, ਇਹਦੇ ਉੱਪਰਲਾ ਹੈਗਾ ਇਹ ਕਵਰ ਹੈਗਾ ਇਹ। ਦੇਖੋ ਜੀ, ਇਹਦੇ ਉੱਪਰ ਹੈਗਾ ਇਹ ਆਹ ਕਵਰ ਹੈ, ਤਾਂ ਨੇੜੇ ਕਰਕੇ ਤੁਹਾਨੂੰ ਦਿਖਾਉਣੇ ਆ। ਹੁਣ ਤੁਹਾਨੂੰ ਵੀ ਨਹੀਂ ਪਤਾ ਹੈਗਾ ਤੇ ਸਾਨੂੰ ਵੀ ਨਹੀਂ ਪਤਾ ਹੈਗਾ ਵੀ ਇਹਦੇ ਵਿੱਚ ਕੀ ਚੀਜ਼ ਪਾਈ ਹੋਈ ਹੈ। ਤੇ ਉੱਪਰ ਤੇ ਕਵਰ ਦੇਖੋ ਕਿੰਨਾ ਵਧੀਆ ਨਾ, ਐਨ ਸਿਤਾਰਿਆਂ ਵਾਲਾ ਕਵਰ ਚੜਾਇਆ ਹੋਇਆ। ਚਲੋ ਜੀ, ਹੁਣ ਆਪਾਂ ਜਿੱਪ ਖੋਲ ਕੇ ਦਿਖਾਉਣੇ ਵੀ ਇਹਦੇ ਵਿੱਚੋਂ ਕਿਹੜਾ ਸੱਪ ਨਿਕਲਦਾ ਹੈ। ਦੇਖੋ, ਹੁਣ ਆਪਾਂ ਨੇ ਨਾ ਇਹ ਜਿੱਪ ਖੋਲੀ ਆ। ਦੇਖੋ, ਇਹ ਆਪਾਂ ਨੇ ਜਿੱਪ ਖੋਲੀ ਆ ਤੇ ਅੱਗੇ ਦੇਖੋ ਉਹਨਾਂ ਨੇ ਕੀ ਕਰਿਆ ਹੋਇਆ ਨਾ, ਇੱਕ ਗੱਦਾ ਤਾਂ ਆਹ ਏ, ਦੇਖੋ, ਇਹ ਇੱਕ ਗੱਦਾ ਇਹਦੇ ਹੇਠਾਂ ਹੈ, ਇੱਕ ਗੱਦਾ ਉੱਪਰ ਹੈ। ਤੇ ਅਸੀਂ ਦੀਵਾਲੀ ਨੂੰ ਜਦੋਂ ਸਾਫ਼ ਸਫਾਈ ਕਰੀ ਤੀ ਨਾ, ਦੇਖੋ ਹੁਣ ਇਹ ਤਾਂ ਆਹ ਹੈ, ਇੱਕ ਗੱਦਾ ਆਹ ਹੈ, ਇਹ ਦੋ ਗੱਦੇ ਨਾ ਇਸ ਤਰ੍ਹਾਂ ਜੋੜੇ ਹੋਏ ਆ। ਤੇ ਅਸੀਂ ਇਹਦੇ ਵਿੱਚ ਸਪਰਿੰਗ ਦੇ ਕੇ, ਸਾਨੂੰ ਤਾਂ ਕਿਤੇ ਪਾਸੇ ਇਹਦਾ ਸਪਰਿੰਗ ਨਜ਼ਰ ਆਇਆ ਨਹੀਂ ਹੈਗਾ। ਵਿੱਚੋਂ ਹੋਰੇ ਲੋਟ ਦੇ ਨਾ ਦੇਖਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਇੰਨੇ ਹੋਰੇ ਲੋਟ ਦੇ ਰੰਗ ਬਰੰਗੇ ਗੱਦੇ ਨਾ ਜੋੜ ਕੇ ਨਾ ਐ ਨਾ ਫਿੱਟ ਕਰੇ ਪਏ ਆ ਤੇ ਇੰਨੇ ਤਾਗਿਆਂ ਦੇ ਨਾਲ ਸਿਉਂਤੇ ਪਏ ਆ ਰੰਗ ਬਰੰਗੇ। ਇਹ ਸਾਡਾ ਨਾ ਹੁਣ ਬਿਲਕੁਲ ਵੀ ਇਹ ਗੱਦੇ ਰੱਖਣ ਨੂੰ ਦਿਲ ਨਹੀਂ ਕਰਦਾ ਹੈਗਾ, ਇਹ ਆਪਾਂ ਨੇ ਨਾ ਬਾਹਰ ਸੁੱਟ ਦੇਣੇ ਆ। ਦੇਖੋ ਜੀ, ਇੰਨਾ ਵੱਡਾ ਧੋਖਾ। ਤੁਸੀਂ ਵੀ ਨਾ ਜਦੋਂ ਕੋਈ ਵੀ ਚੀਜ਼ ਲੈਣੀ ਆ ਨਾ, ਉਹਨੂੰ ਪਹਿਲਾਂ ਚੈੱਕ ਕਰੋ, ਚਾਹੇ ਉਹਦਾ ਨਾ ਦੁਕਾਨ ਦੇ ਵਿੱਚ ਨਾ ਕਵਰ ਤਾਰ ਕੇ ਚੈੱਕ ਕਰੋ ਜੇ ਆਪਾਂ ਨੇ ਪੈਸਾ ਲਾਉਣਾ ਹੈ। ਦੇਖੋ ਜੀ, ਅਸੀਂ ਅੱਖਾਂ ਮੀਚ ਕੇ ਹੀ ਗੱਦਾ ਲੈ ਲਿਆ, ਅਸੀਂ ਕਿ ਚੱਲ ਭਰੋਸਾ ਕਰ ਗਏ ਆ ਵੀ ਚਲੋ ਸਪਰਿੰਗ ਲੱਗੇ ਹੋਏ ਆ, ਆਪਣੀ ਜਿਵੇਂ ਬੈਕ ਵਗੈਰਾ ਦੁਖੀ ਜਾਂਦੀ ਹੈ ਨਾ ਵੀ ਉਹ ਚੱਲ ਸਿੱਧੀ ਰਹੂਗੀ, ਇਸ ਕਰਕੇ ਆਪਾਂ ਨੇ ਭਰੋਸਾ ਕਰ ਲਿਆ ਵੀ ਚਲੋ ਆਪਣੀ ਸਿਹਤ ਵੀ ਠੀਕ ਰਹੂਗੀ ਗੱਦੇ ਨਾਲ। ਦੇਖੋ ਜੀ, ਸਾਨੂੰ ਨਹੀਂ ਤਾਂ ਪਤਾ ਹੈਗਾ ਵੀ ਦੁਕਾਨਦਾਰ ਸਾਡੇ ਨਾਲ ਐਡਾ ਨਾ ਦੁਕਾਨਦਾਰ ਸਾਡੇ ਨਾਲ ਇੰਨਾ ਵੱਡਾ ਧੋਖਾ ਕਰੂਗਾ। ਤੇ ਹੁਣ ਸਾਡਾ ਇਹ ਬਿਲਕੁਲ ਵੀ ਨਾ ਯਕੀਨ ਉੱਠ ਗਿਆ, ਉਹ ਦੁਕਾਨ ਤੇ ਅਸੀਂ ਬਿਲਕੁਲ ਨਹੀਂ ਜਾਂਦੇ ਹੈਗੇ, ਅਸੀਂ ਹੋਰ ਪਾਸੇ ਤੇ ਸਮਾਨ ਲੈ ਲੂੰਗੇ। ਹੁਣ ਨਾ ਜਿੰਨਾ ਵੀ ਸਾਡੇ ਘਰ ਦੇ ਵਿੱਚ ਸਮਾਨ ਆਇਆ ਹੋਇਆ ਤੇ ਨਾ ਉਸ ਦੁਕਾਨ ਲੈ ਕੇ ਆਉਂਦੇ ਤੇ ਨਾ ਉਹ ਦੁਕਾਨ ਤੇ ਹੀ ਲੈ ਕੇ ਆਉਂਦੇ ਤੇ ਹੁਣ ਅਸੀਂ ਉਹ ਦੁਕਾਨ ਦੇ ਵਿੱਚ ਨਾ ਬਿਲਕੁਲ ਵੀ ਸਮਾਨ ਖਰੀਦਣ ਨਹੀਂ ਜਾਂਦੇ ਹੈਗੇ, ਅਸੀਂ ਹੋਰ ਪਾਸੇ ਚਲੇ ਜਾਵਾਂਗੇ। ਦੇਖੋ ਜੀ, ਬੰਦੇ ਦਾ ਨਾ ਵਿਸ਼ਵਾਸ ਉੱਠ ਖੜਦਾ ਏ। ਇਹ ਦੇਖੋ ਜੀ, ਇਹ ਐਡਾ ਬੜਾ ਧੋਖਾ ਹੋਇਆ ਸਾਡੇ ਨਾਲ। ਕਵਰ ਤਾਂ ਦੇਖੋ ਤੁਸੀਂ, ਕਵਰ ਉੱਪਰ ਤੇ ਕਿੰਨਾ ਵਧੀਆ ਪਾਤਾ, ਵਿੱਚ ਇਹਦੇ ਕੁਝ ਵੀ ਨਹੀਂ ਹੈਗਾ, ਕੋਈ ਸਪਰਿੰਗ ਨਹੀਂ ਹੈਗਾ, ਕੋਈ ਗੱਦਾ ਨਹੀਂ ਚੱਜਦਾ ਹੈਗਾ। ਦੇਖੀ, ਧੋਖੇਬਾਜ਼ ਨਾ ਦੁਕਾਨਦਾਰਾਂ ਤੋਂ ਬਚੋ। ਇਹ ਸਾਡੇ ਨਾਲ ਹੋਇਆ ਬਹੁਤ ਬੜਾ ਧੋਖਾ। 60,000 ਦੇ ਵਿੱਚ ਦੇਖੋ ਜੀ ਪੁਰਾਣਾ ਗੱਦਾ ਕਵਰ ਕਰਕੇ ਦੇ ਦਿੱਤਾ ਸਾਨੂੰ। ਸਾਡਾ ਤਾਂ ਮਨ ਇੰਨਾ ਜ਼ਿਆਦਾ ਨਾ ਅਪਸੈਟ ਰਹਿੰਦਾ ਨਾ ਜਦੋਂ ਗੱਦੇ ਨੂੰ ਦੇਖਦੇ ਵੀ ਅਸੀਂ ਨਾ ਅੱਖਾਂ ਮੀਚ ਕੇ ਹੀ ਇੰਨਾ ਪੈਸਾ ਲਾ ਦਿੱਤਾ ਨਾ, ਵੀ ਬੰਦੇ ਨੂੰ ਸੋਚ ਸਮਝ ਕੇ ਸ਼ਾਪਿੰਗ ਕਰਨੀ ਚਾਹੀਦੀ ਆ। ਤੁਸੀਂ ਵੀ ਜਦੋਂ ਸ਼ਾਪਿੰਗ ਕਰਨੀ ਹੈ ਨਾ, ਐਨ ਪੂਰੇ ਧਿਆਨ ਦੇ ਨਾਲ ਕਰਿਓ, ਸਾਡੇ ਵਾਂਗੂ ਕਿਤੇ ਤੁਸੀਂ ਫਸ ਨਾ ਜਾਇਓ। ਚਲੋ ਜੀ, ਹੁਣ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ ਤੇ ਸਪੈਸ਼ਲ ਅੱਜ ਮੈਂ ਗੱਦੇ ਤੇ ਹੀ ਵੀਡੀਓ ਪਾਈ ਆ। ਚਲੋ ਜੀ, ਹੁਣ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਜੀ, ਇੱਧਰ ਆਪਾਂ ਨੇ ਨਾ ਚਾਹ ਧਰੀ ਹੋਈ ਆ ਤੇ ਆਪਣੇ ਪੇਂਟ ਵਾਲੇ ਲੱਗੇ ਹੋਏ ਨੇ। ਅੱਜ ਤਾਂ ਇੱਕੇ ਬੰਦਾ ਆਇਆ ਏ ਤੇ ਆਪਾਂ ਉਹਨਾਂ ਨੂੰ ਚਾਹ ਦੇ ਕੇ ਆਉਣੇ ਆ। ਚਲੋ ਜੀ, ਮੈਂ ਹੁਣ ਨਾ ਕੱਪ ਦੇ ਵਿੱਚ ਚਾਹ ਪਾ ਲਵਾਂ। ਦੇਖੋ, ਚਾਹ ਨੂੰ ਆਪਣੀ ਨੂੰ ਉਬਾਲੀ ਆ ਗਈ ਆ। ਨਾਲੇ ਉਧਰੋਂ ਬਰਫ਼ ਲਿਆ ਕੇ ਵਾਟਰ ਕੂਲਰ ਦੇ ਵਿੱਚ ਪਾ ਦੇ ਨਾਲੇ। ਤੇਰੇ ਘਰ ਦੀ ਟੌਰ ਬਣ ਗਈ ਬਾਈ। ਜੇ ਵਾਧੂ ਚਾਹ ਹੋਈ ਤੂੰ ਲੈ ਲਈਂ।
ਦੇਖੋ ਜੀ, ਅਸੀਂ ਘਰ ਨੂੰ ਕਰਾ ਦਿੱਤਾ ਹੈ ਪੇਂਟ ਤੇ ਦੇਖੋ ਹੁਣ ਬਹੁਤ ਵਧੀਆ ਗੂੜਾ ਰੰਗ ਹੋ ਗਿਆ ਸਾਤੇ ਥੋੜਾ ਜਿਹਾ। ਊਂ ਵੈਸੇ ਵਧੀਆ ਲੱਗਦਾ ਹੈ ਨਹੀਂ ਗੂੜਾ ਰੰਗ ਵੀ, ਬੰਦੇ ਨੂੰ ਨਜ਼ਰ ਫਜ਼ਰ ਨਹੀਂ ਲੱਗੂਗੀ ਜਿਹੜਾ ਫਿਰਦਾ ਇੱਥੇ।
ਉਹ ਤਾਂ ਇਹ ਤਾਂ ਥੋੜਾ ਜਿਹਾ ਖਰਾਬ ਕਰਤਾ, ਜਿਹੜਾ ਪਹਿਲਾ ਕਲਰ ਸੀ ਉਹ ਹਾਲੇ ਵਧੀਆ ਸੀ ਹੋਰ।
ਦੂਆ ਕਲਰ ਕਿਹੜਾ?
ਇਹੀ ਰੰਗ ਸੀ।
ਨਹੀਂ, ਉਹ ਵੈਸੇ ਨਾ ਜ਼ਿਆਦਾ ਆਪਾਂ ਉਧਰੋਂ ਆਉਨੇ ਆ ਨਾ ਤੇ ਗੂੜਾ ਲੱਗਦਾ ਬਹੁਤ ਜ਼ਿਆਦਾ ਰੰਗ। ਚਲੋ ਉਹਨੂੰ ਕੋਠੀ ਨੂੰ ਥੋੜਾ ਜਿਹਾ ਫਿੱਕਾ ਕਰਾ ਦਾਂਗੇ। ਵੈਸੇ ਇੱਥੇ ਧੂੜ ਮਿੱਟੀ ਵੀ ਬਹੁਤ ਪੈਂਦੀ, ਉਹਦੇ ਕਰਕੇ ਵੀ ਥੋੜਾ ਜਿਹਾ ਰੰਗ ਦਾ ਫਰਕ ਪੈ ਜਾਂਦਾ ਹੈ। ਦੇਖੋ ਜੀ, ਇਹ ਕਰਾਇਆ ਸੀ ਪੇਂਟ। ਘਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ। ਕਾਫੀ ਟਾਈਮ ਹੋ ਗਿਆ ਸਾਨੂੰ ਪੇਂਟ ਕਰਾਇਆਂ ਨੂੰ। ਥੋੜੀ ਜਿਹੀ ਤੋੜ ਭੰਨ ਵੀ ਅਸੀਂ ਜ਼ਿਆਦਾ ਕਰਾਤੀ ਤੀ, ਟਾਕੀਆਂ ਟੂਕੀਆਂ ਬਾਰੀਆਂ ਬੰਦ ਕਰਾਈਆਂ ਤੀਆਂ, ਉਹਦੇ ਕਰਕੇ ਨਾ ਫਿਰ ਸਾਨੂੰ ਪੇਂਟ ਕਰਾਉਣਾ ਪਿਆ ਏ। ਦੇਖੋ ਜੀ, ਇੱਧਰ ਆਪਾਂ ਨੇ ਨਾ ਬਿਰਲਾ ਪੱਟੀ ਤੇ ਰੰਗ ਦੀਆਂ ਬਾਲਟੀਆਂ ਲਿਆ ਕੇ ਰੱਖੀਆਂ ਹੋਈਆਂ ਨੇ ਤੇ ਕੰਮ ਕਰ ਦਿੱਤਾ ਹੈ ਆਪਾਂ ਨੇ ਸ਼ੁਰੂ। ਤੇ ਹੋਰ ਨਾ ਰੰਗ ਦੀਆਂ ਬਾਲਟੀਆਂ ਉਧਰ ਕਮਰੇ ਦੇ ਵਿੱਚ ਰੱਖੀਆਂ ਹੋਈਆਂ ਏ। ਦੇਖੋ ਜੀ, ਇੱਧਰ ਆਹ ਅਸੀਂ ਬਰਾਂਡੇ ਨੂੰ ਵੀ ਨਾ ਰੰਗ ਕਰਾਉਣਾ ਹੈ ਤੇ ਬਰਾਂਡੇ ਦੀ ਵੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਵੀ। ਇਹ ਸਾਡਾ ਸਟੋਰ ਰੂਮ ਹੈ ਤੇ ਇਹਦੇ ਵਿੱਚੋਂ ਵੀ ਅਸੀਂ ਜਿੰਨਾ ਵੀ ਵਾਧੂ ਘਾਟੂ ਸਮਾਨ ਆ ਨਾ, ਉਹ ਸਾਰਾ ਬਾਹਰ ਕੱਢ ਦੇਣਾ ਹੈ।